ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੀਬੀ ਦੀ ਵੀਡੀਓ ਵਾਇਰਲ ਹੋਈ, ਉਹ ਕਹਿੰਦੀ ਮੈਂ ਜੱਜ ਬਣਨ ਵਾਸਤੇ ਪੇਪਰ ਦੇਣ ਵਾਸਤੇ ਗਈ ਸੀ ਤੇ ਉੱਥੇ ਕਹਿੰਦੀ ਮੈਨੂੰ ਇਹ ਕਿਹਾ ਗਿਆ ਕਿ ਤੁਸੀਂ ਪੇਪਰ ਦੇ ਵਿੱਚ ਫੇਰ ਬੈਠ ਸਕਦੇ ਹੋ ਜੇ ਤੁਸੀਂ ਕਕਾਰ ਲਾਹੋਗੇ। ਕੜਾ ਤੇ ਕਿਰਪਾਨ ਲਾਹੁਣ ਵਾਸਤੇ ਕਿਹਾ। ਸ਼ਾਇਦ ਰਾਜਸਥਾਨ ਦੀ ਇਹ ਘਟਨਾ ਹੈਗੀ ਹੈ। ਤੇ ਉਸ ਬੀਬੀ ਨੇ ਜਦੋਂ ਗੱਲਬਾਤ ਕੀਤੀ, ਇਹ ਕਿਹਾ ਕਿ ਇਹ ਕਕਾਰ ਮੇਰੇ ਮਰਦੇ ਦਮ ਤੱਕ ਨਾਲ ਹੀ ਜਾਣਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਜੱਜ ਬਣਨ ਵਾਸਤੇ ਮਿਹਨਤ ਕਰ ਰਿਹਾ, ਉਹਦੇ ਕੋਲੇ ਲੌਜਿਕ ਹੋਣਾ ਜ਼ਰੂਰੀ ਹੈ, ਦਲੀਲ ਹੋਣੀ ਜ਼ਰੂਰੀ ਹੈ, ਕਿਉਂਕਿ ਜਿਹੜਾ ਕੋਰਟ ਤੇ ਕਚਹਿਰੀ ਜਿਹਨੂੰ ਅਸੀਂ ਕਹਿੰਦੇ ਹਾਂ, ਉੱਥੇ ਦਲੀਲ ਦੇ ਨਾਲ ਗੱਲ ਹੁੰਦੀ ਹੈ, ਉੱਥੇ ਹਵਾ 'ਚ ਜਾਂ ਪਾਣੀ 'ਚ ਡਾਂਗਾਂ ਨਹੀਂ ਮਾਰੀਆਂ ਜਾਂਦੀਆਂ। ਚਲੋ ਉਹ ਤਾਂ ਉਹ ਬੀਬੀ ਦੀ ਸਮਝ ਸੀ, ਪਰ ਮੈਂ ਜਿਹੜੀ ਗੱਲ ਕਰਨੀ ਹੈ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਇਹ ਹੋਰ ਲਈ ਵੀ ਮੈਸੇਜ ਹੋਊਗਾ। ਜਿਹੜੇ ਕਕਾਰ ਜਦੋਂ ਅਸੀਂ ਖੰਡੇ ਬਾਟੇ ਦੀ ਪੌਲ ਲੈ ਕੇ ਪਹਿਨਦੇ ਹਾਂ, ਜਿਹੜੇ ਸਾਡੇ ਬ੍ਰਾਹਮਣ ਬਣੇ ਨੇ ਨਾ ਅੱਜ, ਜਿਹੜੇ ਕਹਿੰਦੇ ਅਸੀਂ ਗੁਰਬਾਣੀ ਨੂੰ ਮੰਨਦੇ ਹਾਂ, ਤੇ ਉਹ ਇਹ ਕਹਿੰਦੇ ਨੇ ਕਿ ਤੁਸੀਂ ਨਹਾਉਣ ਵੇਲੇ, ਜਾਣੀ ਕਿ ਇਸ਼ਨਾਨ ਕਰਨ ਵੇਲੇ, ਫੇਰ ਕਹਿਣਗੇ ਨਹਾਉਣਾ ਕਹੀ ਜਾਂਦਾ ਇਹ ਲੈ ਹੁਣ, ਇਸ਼ਨਾਨ ਕਰਨ ਵੇਲੇ ਕਹਿੰਦੇ ਸ੍ਰੀ ਸਾਹਿਬ ਸਿਰ ਤੇ ਬੰਨੋ, ਕੇਸੀ ਇਸ਼ਨਾਨ ਕਰਨ ਵੇਲੇ ਲੱਕ ਤੇ ਬੰਨੋ। ਚਲੋ ਕਛਹਿਰੇ ਬਾਰੇ ਮੈਂ ਜ਼ਿਕਰ ਨਹੀਂ ਕਰਨਾ, ਕਿਉਂਕਿ ਇਹ ਤਾਂ ਸਾਡੇ ਜਿਹੜੇ ਬਾਬੇ ਨੇ ਨਾ ਕਥਾ ਕਰਦੇ ਕਰਦੇ ਇੱਦਾਂ ਹੀ ਕਹੀ ਗਏ। ਇੱਦੋਂ ਪਹਿਲਾਂ ਇਸ਼ਨਾਨ ਕਰਨ ਵੇਲੇ ਕਛਹਿਰਾ ਇੱਧਰਲੀ ਲੱਤ 'ਚੋਂ ਲਾਹੁਣਾ, ਇੱਧਰਲੇ ਪੈਰ 'ਚ ਪਾਉਣਾ, ਇੱਦਾਂ ਹੀ ਕਹੀ ਗਏ। ਜਾਣੀ ਕਿ ਜਿਹੜਾ ਅਸਲ ਉਹਦੇ ਪਿੱਛੇ ਸਿਧਾਂਤ ਸੀ ਉਹ ਦੱਸਿਆ ਨਹੀਂ ਕਿ ਤੁਹਾਡੇ ਕਰੈਕਟਰ ਦੀ, ਤੁਹਾਡੇ ਕਿਰਦਾਰ ਦੀ ਉਹ ਨਿਸ਼ਾਨੀ ਹੈ, ਇੱਕ ਸਿਧਾਂਤ ਹੈ, ਇਹ ਨਹੀਂ ਦੱਸਿਆ। ਇਹ ਪਖੰਡਵਾਦ ਚੱਲਦਾ ਰਿਹਾ। ਮੈਂ ਜਿਹੜੀ ਅੱਜ ਗੱਲ ਕਰ ਰਹੀ ਹਾਂ, ਉਹ ਬੀਬੀ ਦੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਉੱਥੇ ਉਹ ਪੇਪਰ ਦੇਣ ਗਈ ਹੈ। ਤੁਸੀਂ ਹੋਰ ਵੀ ਜਾਣਦੇ ਹੋ, ਪਹਿਲਾਂ ਹੋਰ ਵੀ ਬੜੇ ਪੰਗੇ ਪਏ ਨੇ, ਇਹ ਕੜਿਆਂ ਵਾਸਤੇ ਪੰਗੇ ਪਏ ਨੇ ਸਕੂਲਾਂ ਦੇ ਵਿੱਚ। ਜਿਵੇਂ ਲੱਖਾ ਸਿਧਾਣਾ ਕਹਿੰਦਾ ਸੀ ਬੱਚਿਆਂ ਦੇ ਕਕਾਰ ਲਹਾਏ ਜਾਂਦੇ ਆ, ਕੜੇ ਤੇ ਭਈਏ ਪਾਈ ਫਿਰਦੇ ਸੀ। ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਹੁਣ ਜਿਹੜੇ ਬੰਦੇ ਜਹਾਜ਼ ਚੜ੍ਹ ਕੇ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਜਾਣੀ ਕਿ ਜਿਹੜੇ ਬੰਦੇ ਪਲੇਨ ਵਿੱਚ ਚੜ੍ਹ ਕੇ ਫੋਰਨ ਕੰਟਰੀ ਜਾਂਦੇ ਆ, ਤੇ ਉਹ ਕਿਰਪਾਨ ਪਾ ਕੇ ਜਾਂਦੇ ਆ।
ਮੈਂ ਕਹਿੰਦਾ ਬੈਗ ਦੇ ਵਿੱਚੋਂ ਘਰੋਂ ਹੀ ਲੈਗਜ਼ ਦੇ ਵਿੱਚ ਪਾ ਲੈਂਦੇ ਨੇ, ਪੈਕ ਕਰ ਲੈਂਦੇ ਨੇ। ਸਾਰੇ ਕਰਦੇ ਨੇ। ਆ ਵੱਡੇ ਵੱਡੇ ਜਿਹੜੇ ਕਥਾਵਾਚਕ ਨੇ, ਆ ਪਿੱਛੇ ਜੇ ਹੈ ਨਹੀਂ ਪੰਥਪ੍ਰੀਤ ਭਾਈ ਬਖਤੌਰ ਵਾਲਾ, ਉਹਨੂੰ ਪੁੱਛਿਆ ਗਿਆ ਕਿ ਸ੍ਰੀ ਸਾਹਿਬ, ਕਹਿੰਦਾ ਮੈਂ ਨਹੀਂ ਜਾਣਾ ਬਾਹਰ, ਤੇ ਜਾਣ ਲੱਗ ਗਿਆ, ਬਹੁਤ ਵਾਰੀ ਗਿਆ। ਮੈਂ ਪੁੱਛਿਆ ਵੀ ਉੱਥੇ, ਮੈਂ ਕਿਹਾ ਸ੍ਰੀ ਸਾਹਿਬ, ਕਹਿੰਦਾ ਜੀ ਆਪਾਂ ਬੈਗ 'ਚ ਪਾ ਲਈ ਸੀ। ਇੱਕ ਹੋਰ ਇੱਥੇ ਪਖੰਡ ਕਰ ਦੱਸਦਾ ਤੁਹਾਨੂੰ ਮੈਂ, ਇੱਦਾਂ ਵੀ ਕਰਦੇ ਰਹੇ, ਕਹਿੰਦੇ ਅਰਦਾਸ ਕਰਕੇ ਸ੍ਰੀ ਸਾਹਿਬ ਲਾਹੋ, ਅਰਦਾਸ ਕਰਕੇ ਸ੍ਰੀ ਸਾਹਿਬ ਪਾਓ। ਇਹ ਵੀ ਪਖੰਡ ਹੈ। ਤੁਹਾਡਾ ਸ੍ਰੀ ਸਾਹਿਬ ਜੇ ਉਹ ਫੜਦੇ ਨੇ, ਉਹ ਇੱਕ ਸਿਕਿਉਰਿਟੀ ਦੀ ਪ੍ਰੋਟੋਕਾਲ ਹੈ, ਉਹ ਤਾਂ ਲਹਾਉਂਦੇ ਆ। ਉਹ ਤੁਹਾਡੇ ਕੋਲੋਂ ਅੰਮ੍ਰਿਤ ਨਹੀਂ ਖੋਹ ਲੈਂਦੇ। ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਮੁੜ ਕੇ ਸ੍ਰੀ ਸਾਹਿਬ ਪਾਇਓ ਨਾ, ਕਦੇ ਨਹੀਂ। ਤੇ ਹੁਣ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ, ਬੀਬੀ ਕਹਿੰਦੀ ਮੈਥੋਂ ਕਕਾਰ ਲਹਾ ਲਏ ਜੀ। ਕਕਾਰ ਨਹੀਂ ਲਹਾਏ, ਸ੍ਰੀ ਸਾਹਿਬ ਲਹਾਈ ਹੈ। ਇੱਕ ਹੋਰ ਦੱਸਾਂ ਤੁਹਾਨੂੰ, ਆ ਪਿੱਛੇ ਜੇ ਸਿਮਰਨਜੀਤ ਬੈਂਸ ਗਿਆ ਸੀ ਨਾ ਅਮਰੀਕਾ ਦੀ ਅੰਬੈਸੀ ਦੇ ਵਿੱਚ ਵੀਜ਼ਾ ਲੈਣ ਵਾਸਤੇ, ਉੱਥੇ ਇਹਨੂੰ ਕਿਹਾ, ਕਹਿੰਦੇ ਸ੍ਰੀ ਸਾਹਿਬ ਲਾਹ, ਕਹਿੰਦਾ ਮੈਂ ਨਹੀਂ ਜਾਂਦਾ ਅੰਦਰ, ਸ੍ਰੀ ਸਾਹਿਬ ਮੈਂ ਤਾਂ ਪਾ ਕੇ ਰੱਖੂੰ। ਤੇ ਹੁਣ ਜਿਹੜੇ ਵੀਜ਼ਾ ਲੈਣ ਵਾਸਤੇ ਅੱਜ ਵੀ ਜਾਂਦੇ ਨੇ ਅਮਰੀਕਾ ਦੀ ਐਮਬੈਸੀ ਵੀ ਦਿੱਲੀ, ਕੀ ਉਹ ਸ੍ਰੀ ਸਾਹਿਬ ਪਾ ਕੇ ਜਾਂਦੇ ਅੰਦਰ? ਉਹ ਬਾਹਰ ਲਹਾਉਂਦੇ ਆ, ਉਹ ਕਹਿੰਦੇ ਤੁਸੀਂ ਅੰਦਰ ਲੈ ਜਾ ਲੈ ਕੇ ਨਹੀਂ ਜਾ ਸਕਦੇ। ਤੇ ਉਦੋਂ ਉਦੋਂ ਅੜਦੇ ਹੋ? ਬਿਲਕੁਲ ਨਹੀਂ, ਕਿਉਂਕਿ ਵੀਜ਼ਾ ਲੈਣਾ ਸੀ, ਸਾਨੂੰ ਜ਼ਰੂਰਤ ਹੈ। ਜੇ ਨਾ ਅੰਦਰ ਗਏ ਵੀਜ਼ਾ ਦੇਣਾ ਨਹੀਂ ਅਗਲਿਆਂ ਨੇ, ਅੰਦਰ ਇੰਟਰਵਿਊ ਹੁੰਦੀ ਹੈ। ਜਾਣੀ ਕਿ ਜਿੱਥੇ ਸਾਨੂੰ ਥੋੜ੍ਹਾ ਜਿਹਾ ਫਾਇਦਾ ਲੱਗਦਾ ਹੈ ਨਾ, ਉੱਥੇ ਸ੍ਰੀ ਸਾਹਿਬ ਲਾਹ ਦਿਆਂਗੇ ਅਸੀਂ, ਕੋਈ ਚੱਕਰ ਨਹੀਂ। ਪਰ ਜਿੱਥੇ ਉਹ ਆਪ ਕਹਿੰਦੇ ਨੇ ਕਿ ਇਹ ਸਾਡੀ ਪ੍ਰੋਟੋਕਾਲ ਹੈ, ਤੁਸੀਂ ਤੁਹਾਨੂੰ ਉਹ ਫੋਲੋ ਕਰਨੀ ਪੈਣੀ ਹੈ, ਫਿਰ ਅਸੀਂ ਇਸ਼ੂ ਬਣਾਉਂਦੇ ਹਾਂ। ਇੱਕ ਵਾਰੀ ਮੇਰੇ ਨਾਲ ਆਏ ਸੀ ਗਿਆਨੀ ਨਿਰਮਲ ਸਿੰਘ ਖਾਲਸਾ, ਜਿਹੜੇ ਹਜ਼ੂਰੀ ਰਾਗੀ ਸੀ ਦਰਬਾਰ ਸਾਹਿਬ ਦੇ, ਤੇ ਉਹਨਾਂ ਨੇ ਪੰਗਾ ਪਾ ਲਿਆ ਸੀ ਦਿੱਲੀ ਏਅਰਪੋਰਟ ਤੇ, ਪੱਗ ਲਾਹੀ ਗਈ ਮੇਰੀ, ਮੈਂ ਜਿਹੜਾ ਮੈਨੂੰ ਅਵਾਰਡ ਮਿਲਿਆ ਮੈਂ ਵਾਪਸ ਕਰ ਦੂੰ। ਜਾਣੀ ਕਿ ਇਹ ਬੰਦੇ ਇਸ਼ੂ ਪਤਾ ਨਹੀਂ ਕਿਉਂ ਬਣਾਉਂਦੇ ਆ। ਮੈਂ ਇਹ ਗੱਲ ਅੱਜ ਤਾਂ ਕੀਤੀ ਹੈ ਕਿ ਸ੍ਰੀ ਸਾਹਿਬ ਜੇ ਕੋਈ ਤੁਹਾਨੂੰ ਪ੍ਰੋਟੋਕਾਲ ਦੇ ਮੁਤਾਬਕ ਲਾਹੁਣ ਵਾਸਤੇ ਕਹਿੰਦਾ, ਉਹ ਤੁਹਾਡਾ ਅੰਮ੍ਰਿਤ ਨਹੀਂ ਤੁੜਾ ਰਿਹਾ। ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੂੰ ਅੰਮ੍ਰਿਤ ਛੱਡ ਦੇ, ਬਿਲਕੁਲ ਨਹੀਂ।
ਅਸੀਂ ਇਹਨਾਂ ਪਖੰਡਾਂ ਤੋਂ ਦੂਰ ਹੋਈਏ, ਇਹ ਬ੍ਰਾਹਮਣਵਾਦ ਤੋਂ ਦੂਰ ਹੋਈਏ। ਅੰਮ੍ਰਿਤ ਇੱਦਾਂ ਨਹੀਂ ਟੁੱਟਦਾ। ਅੰਮ੍ਰਿਤ ਤੁਹਾਡੀ ਰਹਿਣੀ, ਤੁਹਾਡੇ ਅਸੂਲ, ਤੁਹਾਡੇ ਜਿਹੜੇ ਸਿਧਾਂਤ ਜਿਹੜੇ ਤੁਹਾਨੂੰ ਮਿਲੇ ਨੇ, ਉਹਨਾਂ ਨੂੰ ਫੋਲੋ ਕਰਨਾ ਹੈ। ਇਹਦਾ ਮਤਲਬ ਅੱਜ ਅਸੀਂ ਸ੍ਰੀ ਸਾਹਿਬ ਪਾ ਕੇ ਅੰਮ੍ਰਿਤ ਛਕਿਆ ਤੇ ਫਿਰ ਕੀ ਜਿਹੜੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੋਂ ਪਹਿਲਾਂ ਗੁਰੂ ਸਾਹਿਬਾਨ ਹੋਏ ਨੇ, ਉਹ ਬੇਅਮਰਤੀਏ ਸੀ? ਜਿਹੜੇ ਭਗਤਾਂ ਦੀ ਬਾਣੀ ਹੈ, ਉਹਨਾਂ ਅੰਮ੍ਰਿਤ ਨਹੀਂ ਛਕਿਆ ਸੀ? ਭੱਟਾਂ ਦੀ ਦੇ ਸਵਈਏ ਨੇ, ਉਹਨਾਂ ਦਾ ਅੰਮ੍ਰਿਤ ਨਹੀਂ ਛਕਿਆ ਸੀ? ਜਾਣੀ ਕਿ ਸਮੇਂ ਦੇ ਮੁਤਾਬਕ ਜਿੱਦਾਂ ਜਿੱਦਾਂ ਲੋੜ ਪਈ, ਗੁਰੂ ਪਾਤਸ਼ਾਹ ਨੇ ਚੇਂਜ ਕੀਤਾ, ਉਹਦੇ ਮੁਤਾਬਕ ਸਭ ਕੁਝ ਚੱਲ ਰਿਹਾ। ਤੇ ਮੈਂ ਬੇਨਤੀ ਤਾਂ ਕੀਤੀ ਹੈ ਵੀ ਇਹ ਪਖੰਡ ਨਾ ਕਰਿਆ ਕਰੋ, ਐਵੇਂ ਨਾ ਰੌਲਾ ਪਾਇਆ ਕਰੋ, ਸਾਡੇ ਕਕਾਰ ਲਹਾਤੇ ਜੀ, ਸਾਡੇ ਸ੍ਰੀ ਸਾਹਿਬ ਲਹਾਤੇ ਜੀ, ਬੇਅਦਬੀ ਹੋ ਗਈ ਜੀ, ਐਵੇਂ ਨਾ ਇਸ਼ੂ ਬਣਾਇਆ ਕਰੋ। ਜਿਹਨੇ ਵੀ ਮੈਨੂੰ ਅਕਾਲ ਤਖਤ ਤੇ ਸੱਦ ਕੇ ਸਜ਼ਾ ਲਾਉਣੀ ਆ, ਲਾ ਦਿਓ। ਮੈਂ ਨਹਾਉਣ ਵੇਲੇ ਵੀ ਸ੍ਰੀ ਸਾਹਿਬ ਲਾਹ ਕੇ ਨਹਾਉਣਾ, ਕੋਈ ਵੱਡੀ ਗੱਲ ਨਹੀਂ। ਇਹ ਇਹ ਅੰਮ੍ਰਿਤ ਨਹੀਂ ਟੁੱਟ ਜਾਂਦਾ। ਹੁਣ ਜਦੋਂ ਇਹ ਗੱਲਾਂ ਸੁਣ ਸੁਣਨਗੇ ਨਾ ਜਿਹੜੇ ਪਖੰਡੀ ਨੇ, ਜਿਨ੍ਹਾਂ ਦਾ ਸਿਧਾਂਤ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹੜੇ ਕਹਿੰਦੇ ਸਾਡੀ ਸ਼ਰਧਾ ਨਾ ਟੁੱਟ ਜੇ, ਤੇ ਉਹਨਾਂ ਨੇ ਇਹ ਗੱਲਾਂ ਸੁਣ ਕੇ ਗਾਲਾਂ ਦੇਣੀਆਂ ਨੇ, ਹੋਰ ਕੁਝ ਨਹੀਂ ਕਰਨਾ। ਮੈਂ ਇੱਕ ਬੇਨਤੀ ਕਰਦਾ, ਜਦੋਂ ਤੁਸੀਂ ਇਹੋ ਜਿਹਾ ਮੁੱਦਾ ਉਠਾਉਂਦੇ ਹੋ ਨਾ, ਥੋੜ੍ਹਾ ਜਿਹਾ ਧਿਆਨ ਕਰ ਲਿਆ ਕਰੋ। ਮੈਂ ਫੇਰ ਰਿਪੀਟ ਕਰ ਦੇਣਾ ਦੋ ਚਾਰ ਗੱਲਾਂ। ਜੇ ਅੱਜ ਕਿਸੇ ਨੇ ਦਿੱਲੀ ਅਮਰੀਕਾ ਦੀ ਐਮਬੈਸੀ ਵੀ ਜਾਣਾ ਹੋਵੇ, ਉੱਥੇ ਉਹ ਲਹਾਉਂਦੇ ਨੇ ਸ੍ਰੀ ਸਾਹਿਬ, ਕਹਿੰਦੇ ਸ੍ਰੀ ਸਾਹਿਬ ਪਾ ਕੇ ਤੁਸੀਂ ਅੰਦਰ ਨਹੀਂ ਜਾ ਸਕਦੇ। ਕੀ ਕਿਸੇ ਨੇ ਕੀਤਾ ਅੱਜ ਤੱਕ? ਬਿਲਕੁਲ ਨਹੀਂ ਕੀਤਾ। ਜਦੋਂ ਪਲੇਨ ਵਿੱਚ ਚੜ੍ਹੋਗੇ ਉਦੋਂ ਵੀ ਲਹਾਉਂਦੇ ਨੇ। ਕੀਤਾ ਕਿਸੇ ਨੇ ਅੱਜ ਤੱਕ? ਲੱਗਾ ਹੋਵੇ ਵੀਜ਼ਾ ਕੈਨੇਡਾ ਦਾ ਤੇ ਤੁਹਾਨੂੰ ਏਅਰਪੋਰਟ ਤੇ ਕਹਿ ਦੇਣ ਸ੍ਰੀ ਸਾਹਿਬ ਲਾਹ, ਤੇ ਤੁਸੀਂ ਘਰੇ ਮੁੜ ਆਉਂਗੇ? ਮੁੜ ਆਉਂਗੇ ਘਰੇ? ਬਿਲਕੁਲ ਨਹੀਂ। ਪਹਿਲਾਂ ਪੁੱਛਦੇ ਆ ਫੋਨ ਕਰਕੇ, ਲਿਜਾ ਸਕਦੇ ਆ? ਮੈਨੂੰ ਕਈਆਂ ਨੇ ਫੋਨ ਕੀਤੇ ਹੋਏ ਨੇ, ਪਲੇਨ ਚੜ੍ਹਨ ਵਿੱਚ ਤੇ ਸ੍ਰੀ ਸਾਹਿਬ ਪਾਉਣੀ ਜ਼ਰੂਰੀ ਹੈ? ਮੈਂ ਕਹਿੰਦਾ ਉਹਨਾਂ ਨਹੀਂ, ਘਰੋਂ ਲਾਹ ਕੇ ਬੈਗ ਵਿੱਚ ਪਾ ਲਓ। ਤੇ ਜਿਹੜੇ ਇਹ ਇਸ਼ੂ ਬਣਾ ਬਣਾ ਕੇ ਇਹ ਵੀਡੀਓ ਪਾ ਰਹੇ ਨੇ ਨਾ, ਉਹਨਾਂ ਨੂੰ ਬੇਨਤੀ ਹੈ, ਅਕਲ ਤੋਂ ਕੰਮ ਲਓ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫਿਲਾਸਫੀ ਨੂੰ ਫੋਲੋ ਕਰੋ।
ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਇਹ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਨਾ, ਉਦੋਂ ਜਿਹੜੇ ਵਾਇਰਲ ਕਰਨ ਵਾਲੇ ਹੁੰਦੇ ਨੇ ਉਹਨਾਂ ਦਾ ਇਹ ਕੋਈ ਮਤਲਬ ਨਹੀਂ ਹੁੰਦਾ ਕਿ ਕੌਣ ਕੀ ਕਹਿੰਦਾ, ਕੌਣ ਕੀ ਕਹੂਗਾ। ਉਹਨਾਂ ਦਾ ਮਤਲਬ ਹੁੰਦਾ ਵੀ ਜਿਹੜੀ ਵੀਡੀਓ ਅਸੀਂ ਪਾਤੀ ਅੱਗ ਦੀ ਤਰ੍ਹਾਂ ਫੈਲ ਜੇ, ਵਾਇਰਲ ਹੋ ਜੇ, ਬਸ ਇੰਨਾ ਕੁ ਮਤਲਬ ਹੈ, ਹੋਰ ਕੁਛ ਨਹੀਂ। ਉਹ ਬੀਬੀ ਨੂੰ ਬੇਨਤੀ ਹੈ ਕਿ ਬੀਬਾ ਤੂੰ ਵੀਡੀਓ ਤਾਂ ਪਾਤੀ, ਇੰਟਰਵਿਊ ਦੇ ਵਿੱਚ ਕਹਿ ਤਾ ਕਿ ਮੇਰੇ ਕਕਾਰ ਲਹਾਏ ਗਏ, ਲਹਾਏ ਨਹੀਂ, ਤੈਨੂੰ ਕਿਹਾ ਗਿਆ ਸੀ ਕਿ ਇਹ ਪ੍ਰੋਟੋਕਾਲ ਹੈ, ਇਹਨੂੰ ਫੋਲੋ ਕਰੋ। ਫਿਰ ਤੂੰ ਪੇਪਰ ਦੇ ਕੇ ਪਾਸ ਹੋ ਕੇ ਜੱਜ ਬਣਨਾ, ਤੇ ਜੇ ਜੱਜ ਕੋਲ ਹੀ ਦਲੀਲ ਹੈ ਨਹੀਂ, ਕੋਈ ਲੌਜਿਕ ਹੈ ਨਹੀਂ, ਤੇ ਫਿਰ ਕਾਹਦੀ ਡਿਗਰੀ ਆ ਵੀ? ਕੀ ਉੱਥੇ ਇਹ ਕਿਹਾ ਜਾਂਦਾ ਕਸਮ ਖਾ ਤੈਨੂੰ ਮਾਫ ਕਰ ਦਿਆਂਗੇ, ਕਸਮ ਖਾ ਜਾ ਤੂੰ ਸੱਚਾ ਕਿ ਝੂਠਾ ਤੈਨੂੰ ਬਰੀ ਕਰ ਦਿਆਂਗੇ? ਇਹ ਹੁੰਦਾ ਅੱਜ ਤੱਕ? ਬਿਲਕੁਲ ਨਹੀਂ। ਤੁਸੀਂ ਸੱਚੇ ਵੀ ਹੋਵੋ ਅਦਾਲਤ ਦੇ ਵਿੱਚ, ਉੱਥੇ ਵੀ ਸਬੂਤ ਪੇਸ਼ ਕਰਨੇ ਪੈਣਗੇ, ਦਲੀਲਾਂ ਹੁੰਦੀਆਂ ਨੇ ਉੱਥੇ। ਪਰ ਬੀਬੀ ਕਹਿੰਦੀ ਮੈਂ ਜੱਜ ਬਣਨ ਚੱਲੀ ਹਾਂ, ਦਲੀਲ ਤੋਂ ਬਿਨਾਂ ਗੱਲਾਂ ਕੀਤੀਆਂ। ਕੋਈ ਕਕਾਰ ਲਾਹੁਣ ਦੇ ਨਾਲ ਅੰਮ੍ਰਿਤ ਨਹੀਂ ਟੁੱਟਦਾ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਕਾਰ ਲਾਹ ਦਿਓ, ਮੈਂ ਕਹਿੰਦਾ ਸਿੱਖ ਦੀ ਪਹਿਚਾਣ ਹੈ, ਕਕਾਰ ਹੋਣੇ ਜ਼ਰੂਰੀ ਨੇ। ਮੈਂ ਅੱਜ ਤੱਕ ਘਰੋਂ ਬਿਨਾਂ ਦਸਤਾਰ ਤੋਂ ਤੇ ਸ੍ਰੀ ਸਾਹਿਬ ਉੱਪਰ ਦੀ ਪਾ ਕੇ ਜਾਂਦਾ, ਕਦੇ ਨਹੀਂ ਮੈਂ ਸ੍ਰੀ ਸਾਹਿਬ ਥੱਲੇ ਦੀ ਪਾ ਕੇ ਗਿਆ, ਇਹ ਮੇਰੀ ਫਿਤਰਤ ਹੈ। ਪਰ ਜੇ ਅੰਬੈਸੀ ਜਾਣਾ, ਮੈਂ ਬਹੁਤ ਵਾਰੀ ਗਿਆ, ਮੈਂ ਸ੍ਰੀ ਸਾਹਿਬ ਲਾਹ ਕੇ ਜਾਂਦਾ ਹੁੰਦਾ ਕਮਰੇ ਦੇ ਵਿੱਚ। ਪਲੇਨ ਚੜ੍ਹਦੇ ਹਾਂ ਤਾਂ ਵੀ ਬੈਗ ਦੇ ਵਿੱਚ ਘਰੋਂ ਪਾ ਕੇ ਲੈ ਕੇ ਜਾਂਦੇ ਹਾਂ। ਤੇ ਇਹ ਪਖੰਡ ਨਾ ਕਰੋ, ਜਿਹੜੇ ਸਿਧਾਂਤ ਨੇ ਕਕਾਰਾਂ ਦੇ ਉਹਨਾਂ ਵੱਲ ਧਿਆਨ ਦਿਓ। ਮੈਂ ਮੋਟੇ-ਮੋਟੇ ਜੇ ਤੁਹਾਡੇ ਸਾਹਮਣੇ ਰੱਖ ਦਿੰਦਾ। ਕੜਾ ਦੇਖੋ ਸੱਜੇ ਹੱਥ ਵਿੱਚ ਪਾਇਆ ਹੋਇਆ, ਇਹ ਇੱਕ ਬਹੁਤ ਵੱਡਾ ਸਿਧਾਂਤ ਹੈ। ਜਦੋਂ ਤੁਸੀਂ ਕੋਈ ਗਲਤ ਕੰਮ ਕਰਦੇ ਹੋ ਤਾਂ ਇਹ ਕੜਾ ਤੁਹਾਨੂੰ ਯਾਦ ਕਰਾਉਂਦਾ ਕਿ ਇਹ ਕਕਾਰ ਦਾ ਸਿਧਾਂਤ ਹੈ ਬਹੁਤ ਵੱਡਾ ਕੜੇ ਦਾ। ਕੇਸ ਨੇ ਤੁਹਾਡੇ ਸਿਰ ਤੇ, ਦਾੜ੍ਹਾ ਮੂੰਹ ਤੇ, ਸਿਆਣਪ ਦੀ ਨਿਸ਼ਾਨੀ ਹੈ, ਸਫਾਈ ਦੀ ਨਿਸ਼ਾਨੀ ਹੈ। ਜੇ ਕੰਘੇ ਦੀ ਗੱਲ ਕਰੋਗੇ, ਸ੍ਰੀ ਸਾਹਿਬ ਦੀ ਗੱਲ ਕਰੋਗੇ, ਕਿਰਪਾ ਕਿਸੇ ਮਜ਼ਲੂਮ ਦੀ, ਕਿਸੇ ਗਊ ਗਰੀਬ ਦੀ ਰੱਖਿਆ ਕਰਨ ਤੋਂ ਭਾਵ ਹੈ, ਤੇ ਕਛਹਿਰਾ ਕਰੈਕਟਰ ਦੀ ਨਿਸ਼ਾਨੀ ਹੈ। ਇਹ ਸਿਧਾਂਤ ਨੇ। ਤੇ ਕਕਾਰ ਲਾਹੁਣ ਦੇ ਨਾਲ ਅੰਮ੍ਰਿਤ ਨਹੀਂ ਟੁੱਟਦਾ, ਐਵੇਂ ਨਾ ਇਸ਼ੂ ਬਣਾਇਆ ਕਰੋ। ਤੇ ਇਹ ਬੇਨਤੀ ਪ੍ਰਵਾਨ ਕਰ ਲਿਓ, ਹੋਰਾਂ ਨੂੰ ਵੀ ਥੋੜ੍ਹਾ ਜਿਹਾ ਅਕਲ ਲੈਣ ਦੀ ਲੋੜ ਹੈ ਇਹਨਾਂ ਵਿਸ਼ਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।